ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana T V ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ ਦਿਆਲਪੁਰਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ। ਤੇ ਬਾਈ ਕੋਲੇ ਅੱਜ ਖੀਰੀਆਂ ਵੱਛੀਆਂ ਸੇਲ ਸੀਗੀਆਂ ਤੇ ਇੱਕ ਬਾਈ ਕੱਟਾ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆਗੇ। ਤੇ ਆਈ ਬਾਈ ਮਣਾ, ਕੀ ਡਿਟੇਲ ਆ ਬਾਈ ਆਪਣਾ ਵੱਛੀਆਂ ਦੀਆਂ ਨਾ?
ਹਾਂਜੀ ਬਾਈ ਜੀ, ਪਹਿਲਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਇੱਕ ਵੀਰੇ ਆਪਣਾ ਨਾਮ ਦੱਸ ਦੀ ਪਹਿਲਾਂ।
ਹਾਂਜੀ ਬਾਈ, ਮੇਰਾ ਨਾਮ ਜੀ ਇਮਰਾਨ ਖਾਨ ਹੈ ਜੀ।
ਠੀਕ ਹੈ ਵੀਰੇ,
ਹਾਂਜੀ, ਸਾਡੀ ਡੈਰੀ ਦਾ ਨਾਮ ਦਿਆਲਪੁਰਾ ਮਿਰਜ਼ਾ ਡੈਰੀ ਫਾਰਮ ਹੈ ਜੀ।
ਠੀਕ ਹੈ ਬਾਈ,
ਠੀਕ ਹੈ ਜੀ। ਇਹ ਦੋ ਬੱਚੀਆਂ ਜੀ ਆਪਣੇ ਕੋਲ, ਇੱਕ ਛੋਟੀ ਬੱਚੀ ਹੈ ਜੀ, ਇੱਕ ਆਪਣੇ ਕੋਲੇ ਕੱਟਾ ਜੀ।
ਠੀਕ ਹੈ, ਯਾਨੀ ਕਿ ਚਾਰ ਨਗ ਵਿਕਾਊ ਅੱਜ ਆਪਣੇ ਕੋਲ।
ਹਾਂਜੀ, ਚਾਰ ਨਗ ਵਿਕਾਊ ਹੈ ਜੀ।
ਠੀਕ ਹੈ ਵੀਰੇ, ਤੇ ਕੀ ਡਿਟੇਲ ਆ ਬਾਈ ਆ ਪਹਿਲੇ ਨਗ ਦੀ ਬੱਚੀ?
ਹਾਂਜੀ, ਇਹ ਪਏ ਬੱਚੀ ਹੈ, ਇਹ ਦਸਾਂ ਮਹੀਨਿਆਂ ਦੀ ਬੱਚੀ ਹੈ ਜੀ, ਖੀਰੀ ਆ ਬੱਚੀ।
ਠੀਕ ਹੈ ਵੀਰੇ, ਠੀਕ ਹੈ, ਦੰਦਾਂ 'ਚ ਹੀ ਆ ਜੀ ਯਾਨੀ ਕਿ।
ਹਾਂਜੀ, ਇਹ ਦੰਦਾਂ 'ਚ ਹੀ ਹੈ ਜੀ।
ਠੀਕ ਹੈ, ਤੇ ਇਹਦੀ ਮਾਂ ਦਾ ਬਈ ਘਰ ਦੀ ਵੱਛੀ ਆਪਣੀ?
ਹਾਂਜੀ, ਇਹ ਘਰ ਦੀ ਬੱਚੀ ਹੈ ਜੀ ਆਪਣੀ।
ਠੀਕ ਹੈ, ਤੇ ਕੀ ਰਿਕਾਰਡ ਸੀਗਾ ਵੀਰੇ ਮਾਂ ਦਾ?
ਇਹਦੀ ਮਾਂ ਦਾ ਰਿਕਾਰਡ ਜੀ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਅਠਾਈ ਉਨੱਤੀ ਕਿਲੋ ਦੁੱਧ ਦਿੱਤਾ।
ਹਾਂਜੀ ਹਾਂਜੀ
ਠੀਕ ਹੈ, ਪਹਿਲੇ ਸੂਏ, ਇਹ ਪਹਿਲੇ ਸੂਏ ਸੂਈ ਹੈ ਨਾ ਵੱਛੀ?
ਹਾਂਜੀ।
ਠੀਕ ਹੈ, ਤੇ ਵੀਰੇ ਇਹਦਾ ਪਤਾ ਆਪਣਾ ਬਰੀਡ ਦਾ, ਕਿਹੜੀ ਬਰੀਡ ਬਰੂਡ ਆ?
ਇਹ ਜੀ ਏਬੀਐਸ ਦਾ ਹੀ ਬੱਚਾ ਉਹ ਕਰਵਾਇਆ ਸੀਗਾ ਜੀ, ਤੀਸਰੀ ਮਨ ਭਰਵਾਇਆ।
ਯਾਨੀ ਕਿ ਏ ਬੀ ਐਸ ਦਾ ਸੀਮਨ ਭਰਵਾਇਆ ਸੀ।
ਹਾਂਜੀ, ਇਹ ਆਪਣੇ ਮਾਂ ਤੇ ਚਲੀ ਗਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਬਈ, ਮਾੜਾ ਤੋਰਾ ਦਿਖਾ ਦੀ ਬਈ।
ਇਹ
ਬਾਈ ਖੀਰੀ ਵੱਛੀ ਆ ਬਈ, ਤੇ ਪ੍ਰਿੰਟ ਪ੍ਰਿੰਟ ਸੋਹਣਾ ਬਈ, ਜਾਤ ਵਾਲੀ ਵੱਛੀ ਆ। ਏ ਬੀ ਐਸ ਦਾ ਬਾਈਆਂ ਦਾ ਵੀ ਸੀਮਨ ਲਵਾਇਆ ਸੀਗਾ। ਤੇ ਬਾਕੀ ਝੋਲੀ ਝਾਲੀ ਤੁਸੀਂ ਦੇ ਸਕਦੇ ਆ ਬਈ, ਕੋਈ ਕੋਈ ਭੋਰਾ ਫੋੜ ਛਾਂਗ ਨਹੀਂ ਗੀ, ਚਾਰ ਥਣ ਹੈਗੇ, ਕੋਈ ਭੋਰਾ ਫੋੜ ਛਾਂਗ ਨਹੀਂ। ਬਾਕੀ ਬਈ ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਹੈ। ਤੇ ਝੋਲੀ ਝਾਲੀ ਬਹੁਤ ਚੰਗੀ ਆ ਵੀ ਵੱਛੀ ਦੀ। ਇਹਦੀ ਦਸ ਮਹੀਨਿਆਂ ਦੀ ਆ, ਦਸਾਂ ਮਹੀਨਿਆਂ ਦੀ ਬਈ ਉਮਰ ਆ, ਤੇ ਚਮੜੀ ਚਮੜੀ ਬਈ ਠੀਕ ਆ, ਚਮੜੀ ਚਮੜੀ ਤੁਸੀਂ ਦੇਖ ਸਕਦੇ ਆ।
ਇਹਦੀ ਦਸ ਮਹੀਨਿਆਂ ਦੀ ਉਮਰ ਹੈ ਜੀ। ਹਾਂਜੀ,
ਪ੍ਰਿੰਟ ਪ੍ਰਿੰਟ ਵੀ ਬਈ ਬਹੁਤ ਸੋਹਣਾ ਗਾ ਵੱਛੀ ਦਾ, ਤੇ ਕੱਦ ਕਾਠ ਵੀ ਬਈ ਹਜੇ ਕਰੂਗੀ ਚੰਗਾ। ਠੀਕ ਹੈ, ਤੇ ਬਈ ਕੀ ਡਿਮਾਂਡ ਡਮੂੰਡ ਕਿੰਨੀ ਕਰਦੇ ਆਪਾਂ ਇਹਦੀ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਵੀਹ ਹਜ਼ਾਰ, ਮਾਨਤਾਨ ਹੋ ਜੂਗਾ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ, ਵੀਹ ਹਜ਼ਾਰ ਰੁਪਇਆ ਬਈ ਡਿਮਾਂਡ ਕੀਤੀ ਆ, ਮੌਕੇ ਤੇ ਬੰਨ ਲਓ ਬਈ। ਵੀਹ ਹਜ਼ਾਰ ਰੁਪਇਆ ਡਿਮਾਂਡ ਕੀਤੀ ਆ, ਮੌਕੇ ਤੇ ਵੀ ਬਾਈ ਕਹਿੰਦਾ ਵੀ ਆਏ ਗਿਆ ਦਾ ਮਾਨਤਾਨ ਕਰ ਦਾਂਗੇ। ਬਾਕੀ ਤੁਸੀਂ ਬਈ ਝੋਲੀ ਝਾਲੀ ਵੱਛੀ ਦੇਖ ਹੀ ਸਕਦੇ ਆ। ਬਾਕੀ ਉਹ ਵੀ ਬਈ ਠੰਡੀ ਸੀਲ ਆ। ਬਾਕੀ ਜਾਤ ਵਾਲਾ ਪਸ਼ੂ ਬਈ ਕੋਈ ਹਿਲਜੁਲ ਕਰ ਦਿੰਦਾ ਹੋਊ ਬਈ, ਜਮਾਂ ਕੋਈ ਉਹੋ ਜਿਹੀ ਕੋਈ ਹਿਲਜੁਲ ਕੀਤੀ ਨਹੀਂ ਜਮਾਂ ਹੀ। ਤੇ ਦੂਜੇ ਨਗ ਦੀ ਬਈ ਕੀ ਡਿਟੇਲ ਆ ਜੀ?
ਹਾਂਜੀ, ਇਹ ਆਪਾਂ ਮੁੱਲ ਲਈ ਹੈ ਵੀਰੇ।
ਠੀਕ ਆ, ਇਹ ਲੈ,
ਹਾਂਜੀ, ਇਹ ਫੂਲ ਫਾਰਮ ਚੋਂ ਆਈ ਹੈ।
ਠੀਕ ਹੈ ਵੀਰੇ,
ਠੀਕ ਹੈ ਜੀ। ਇਹ ਦਰੋਗਾ ਫਾਰਮ ਚੋਂ ਆਈ ਹੈ ਜੀ। ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਜੀ।
ਠੀਕ ਹੈ ਵੀਰੇ, ਠੀਕ ਠੀਕ ਹੈ,
ਇਹ ਬੱਚੀ ਹੈਗੀ ਆ ਜੀ ਸਾਲ ਦੀ, ਖੀਰੀ ਆ, ਮੂੰਹ ਤੋਂ ਵੀ ਖੀਰੀ ਹੈ।
ਠੀਕ ਹੈ, ਮੂੰਹ ਤੋਂ ਵੀ ਖੀਰੀ ਆ। ਠੀਕ ਆ, ਠੀਕ ਆ।
ਹਾਂਜੀ
ਬਾਕੀ ਬਾਈ ਤੁਹਾਨੂੰ ਤੋਰਾ ਦਿਖਾ ਦਿੰਨੇ ਆ। ਪ੍ਰਿੰਟ ਪ੍ਰਿੰਟ ਦੀ ਬਈ ਇਹ ਵੀ ਸੋਹਣੀ ਆ, ਤੇ ਚਮੜੀ ਚਮੜੀ ਇਹਦੀ ਵੀ ਸੋਹਣੀ ਹੈਗੀ, ਤੇ ਬਾਕੀ ਮੂੰਹ ਮੱਥੇ ਦੀ ਬਈ ਸੋਹਣੀ ਆ, ਨਿੱਕਾ ਨਿੱਕਾ ਕੰਨ ਆ ਬਈ, ਤੁਸੀਂ ਦੇਖ ਸਕਦੇ ਆ। ਬਾਕੀ ਤੁਹਾਨੂੰ ਝੋਲੀ ਦਿਖਾ ਦਿੰਦੇ ਨੇੜ ਤੋਂ, ਕੋਈ ਭੋਰਾ ਬਈ ਫੋੜ ਛਾਂਗ ਨੀ ਗੀ। ਤੇ ਬਾਕੀ ਬਈ ਇਹਨਾਂ ਦੀ ਫਾਰਮ ਚੋਂ ਬਰੀਡ ਲੈਣ ਦੀ ਵੱਛੀ ਆ ਵੀਰੇ। ਤੇ ਬਾਕੀ ਤੁਸੀਂ ਕਿਆ ਤਿਆਰ ਕਰ ਸਕਦੇ ਆ, ਤਿਆਰ ਕਰਕੇ ਚੰਗਾ ਸੀਮਨ ਭਰਾ ਕੇ ਵੀਰੇ ਚੰਗੇ ਯਾਨੀ ਕਿ ਨਸਲ ਦੇ ਬੱਚੇ ਤੁਸੀਂ ਲੈ ਸਕਦੇ ਆ ਇਹਨਾਂ ਤੋਂ। ਤੇ ਬਸ ਵੀਰੇ ਇਹਦੀ ਮੈਂ ਕੀ ਡਿਮਾਂਡ ਆ ਵੀਰੇ ਇਹਦੀ?
ਇਹਦੀ ਪੱਚੀ ਹਜ਼ਾਰ ਰੁਪਏ ਜੀ।
ਪੱਚੀ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ, ਪੱਚੀ ਹਜ਼ਾਰ ਰੁਪਇਆ ਬਈ ਬਾਈ ਨੇ ਡਿਮਾਂਡ ਕੀਤੀ ਆ, ਮੌਕੇ ਤੇ ਬਈ ਬਾਈਆਂ ਦਾ ਵੀ ਆਏਗਾ, ਇਹਦਾ ਮਾਨਤਾਨ ਕਰ ਦਾਂਗੇ। ਤੇ ਆਹ ਵੀਰੇ ਬੱਚੀ,
ਇਹ ਵੱਛੀ ਜੀ ਆਪਣੇ ਘਰ ਦੀ ਹੈ ਜੀ, ਇਹ ਆਪਣੇ ਕੋਲੇ ਗਾਂ ਇਹਦੀ ਹੈਗੀ ਹੈ ਜੀ ਆਪਣੇ ਕੋਲੇ।
ਠੀਕ ਹੈ, ਇਹ ਆਪਣੇ ਘਰ ਦੀ ਆ।
ਹਾਂਜੀ, ਇਹ ਘਰ ਦੀ ਵੱਛੀ ਹੈ ਜੀ ਆਪਣੀ।
ਠੀਕ ਹੈ ਵੀਰੇ। ਤੇ ਇਹ ਵੀਰੇ ਕੀ ਡਿਟੇਲ ਸੀ ਮਾਂ ਦੀ ਇਹਦੀ ਦੁੱਧ ਦੀ?
ਇਹਦੀ ਮਾਂ ਦਾ ਡਿਟੇਲ ਹੈਗੀ ਵੀਹ ਲੀਟਰ ਦੁੱਧ ਹੈ ਜੀ, ਪਹਿਲੇ ਸੂਏ ਦੀ ਹੈ ਜੀ ਇਹ।
ਠੀਕ ਆ, ਵੀਹ ਲੀਟਰ ਪਹਿਲੇ ਸੂਏ ਦੀ ਵੱਛੀ ਆ।
ਹਾਂਜੀ,
ਠੀਕ ਆ, ਬਾਕੀ ਵੀ ਤੁਸੀਂ ਦੇਖ ਸਕਦੇ ਆ। ਤੇ ਇਹਦਾ ਬਈ ਕੀ ਡਿਮਾਂਡ ਆ ਆਪਣੀ?
ਇਹਦੇ ਦਸ ਹਜ਼ਾਰ ਰੁਪਈਆ ਜੀ।
ਦਸ ਹਜ਼ਾਰ, ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਆ। ਤੇ ਜੇ ਕੋਈ ਬੰਦਾ ਕਹੇ ਵੀ ਮੈਂ ਤਿੰਨੇ ਨਗ ਲਿਜਾਣੇ ਆ, ਫਿਰ ਉਹਨਾਂ ਉਹਦੇ ਨਾਲ ਕੀ?
ਉਹੋ ਜਿਹਾ ਜੀ ਆਪਾਂ ਤਿੰਨੇ ਨਗਾਂ ਤੇ ਆਫਰ ਵੀ ਚੱਲ ਰਿਹਾ ਜੀ ਆਪਣੇ ਕੋਲੇ।
ਠੀਕ ਹੈ,
ਹਾਂਜੀ, ਜੇ ਤਿੰਨੇ ਵੱਛੀਆਂ ਇਕੱਠੀਆਂ ਲਊਗਾ ਤਾਂ ਅਸੀਂ ਇੱਕ ਜਰਸੀ ਵੱਛੀ ਫ੍ਰੀ ਦੇਵਾਂਗੇ, ਫ੍ਰੀ ਦੇਵਾਂਗੇ ਜੀ।
ਠੀਕ ਹੈ, ਇੱਕ ਨਾਲ ਜਰਸੀ ਵੱਛੀ ਫਰੀ ਦੇਵਾਂਗੇ। ਲੋ ਦੋਸਤੋ, ਜੇ ਤੁਸੀਂ ਤਿੰਨੇ ਨਗ ਪਰਚੇਜ ਕਰਦੇ ਆ ਤੇ ਬਾਈਆਂ ਦਾ ਵੀ ਇੱਕ ਜਰਸੀ ਵੱਛੀ ਤੁਹਾਨੂੰ ਨਾਲ ਬਈ ਫ੍ਰੀ ਦੇਣੀ ਆ। ਤੇ ਇੱਕ ਬਈ ਆਹ ਕੱਟਾ ਤੁਹਾਨੂੰ ਦਿਖਾਉਣੇ ਹੈਗੇ। ਪਰ ਕਿੰਨੀ ਆ?
ਇਹ ਜੀ ਸਾਲ ਦਾ ਕੱਟਾ ਜੀ, ਖੀਰਾ ਕੱਟਾ, ਠੀਕ ਹੈ ਜੀ।
ਠੀਕ ਠੀਕ ਹੈ,
ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਸੀਗਾ ਜੀ, ਇਹਦੀ ਮਾਂ ਦਾ ਦੁੱਧ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਜੀ ਇਹਦੀ ਮਾਂ ਨੇ ਜੀ।
ਠੀਕ ਹੈ, ਇਹ ਆਪਣੇ ਘਰ ਦੀ ਝੋਟੀ, ਘਰ ਦਾ ਹੀ ਆ।
ਇਹ ਸਾਡੇ ਘਰ ਦਾ ਕੱਟਾ ਜੀ ਆਪਦਾ।
ਠੀਕ ਹੈ, ਠੀਕ।
ਹਾਂਜੀ,
ਤੇ ਮਾਂ ਦਾ ਬਈ ਦੁੱਧ ਦਾ ਰਿਕਾਰਡ ਕਿੰਨਾ ਸੀਗਾ?
ਇਹ ਚੌਦਾਂ ਕਿਲੋ ਦੁੱਧ ਦਿੱਤਾ ਜੀ ਇਹਦੀ ਮਾਂ ਨੇ।
ਚੌਦਾਂ ਕਿਲੋ। ਠੀਕ ਹੈ, ਕਿੰਨਵੇਂ ਸੂਏ ਦਾ ਇਹ?
ਹਾਂਜੀ, ਇਹ ਦੂਜੇ ਸੂਏ ਦਾ ਜੀ।
ਠੀਕ ਆ ਬਈ, ਦੂਜੇ ਸੂਏ ਦਾ ਕੱਟਾ। ਬਾਕੀ ਚੌਦਾਂ ਲੀਟਰ ਬਾਈਆਂ ਦਾ ਵੀ ਮੱਝ ਦਾ ਰਿਕਾਰਡ ਸੀਗਾ ਦੁੱਧ ਦਾ, ਇਹਦੀ ਮਦਰ ਦਾ ਮਦਰ ਰਿਕਾਰਡ ਚੌਦਾਂ ਲੀਟਰ ਸੀਗਾ। ਬਾਕੀ ਬਈ ਹੋਰ ਕੋਈ ਜੇ ਇਨਫੋਰਮੇਸ਼ਨ ਲੈਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਾਈ ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਸਾਡਾ ਪਿੰਡ ਜੀ ਦਿਆਲਪੁਰਾ ਮਿਰਜ਼ਾ ਜੀ, ਘਰ ਦੇ ਨੇੜੇ ਦਾਣਾ ਮੰਡੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਜੀ,
ਫੋਨ ਨੰਬਰ ਮੇਰਾ ਹੈਗਾ ਜੀ ਬਿਆਸੀ ਛੇ ਅੜਤਾਲੀ ਅਠਾਹਠ ਚਾਰ ਗਿਆਰਾਂ ਜੀ, ਬਿਆਸੀ ਛੇ ਅੜਤਾਲੀ ਅਠਾਹਠ ਚਾਰ ਗਿਆਰਾਂ ਜੀ।
ਠੀਕ ਹੈ, ਇੱਕ ਵਾਰੀ ਹੋਰ ਦਾ। ਠੀਕ ਹੈ ਬਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਸਾਥੋਂ ਦੱਸਣ ਨਹੀਂ ਕੋਈ ਇਨਫੋਰਮੇਸ਼ਨ ਰਹਿ ਗਈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਬਈ ਤਿੰਨ ਚਾਰ ਨਗ ਵਿਕਾਊ ਆ ਬਾਈ ਕੋਲੇ। ਬਾਈ ਕਹਿੰਦਾ ਵੀ ਜੇ ਕੋਈ ਤਿੰਨ ਨਗ ਵੱਛੀਆਂ ਦੇ ਲਿਜਾਊਗਾ ਤੇ ਉਹਦੇ ਨਾਲ ਬਈ ਜਰਸੀ ਵੱਛੀ ਫ੍ਰੀ ਦਿੱਤੀ ਜਾਊਗੀ। ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਇਦਾਂ ਹੀ ਮੇਰਾ ਭਰਾ ਪਿਆਰ ਕਰਦੇ ਰਿਹਾ ਕਰੋ। ਤੇ ਜੋ ਵੀ ਸਾਡੇ ਭਰਾ ਚੈਨਲ ਤੇ ਭਰਾ ਨਵੀਂ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ, ਰੱਬ ਰਾਖਾ।